TuThakur TumPehiArdaas, ਜੀਉ ਪਿੰਡੁ ਸਭੁ ਤੇਰੀ ਰਾਸਿ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੈ ਤੁਮਰਾ ਅੰਤੁ, ਊਚੇ ਤੇ ਊਚਾ ਭਗਵੰਤ। ਸਗਲ ਸਮੱਗਰੀ ਤੁਮਰੈ ਸੂਤਰਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਮੇਂ ਤੋਂ ਕਈ ਵੀਰਾਂ ਨੇ, ਭੈਣਾਂ ਨੇ, ਬੱਚਿਆਂ ਨੇ ਇਹ ਗੱਲ ਕਹੀ ਕਿ ਅਰਦਾਸ ਬਾਣੀ ਦੇ ਵਿੱਚ ਸਾਨੂੰ ਭੁਲੇਖਾ ਪੈ ਜਾਂਦਾ। ਪਹਿਲੀ ਗੱਲ ਤੇ ਇਹ ਹੈ ਕਿ ਬਾਣੀ ਭੁਲੇਖਾ ਪਾਉਣ ਲਈ ਨਹੀਂ ਹੈ, ਭੁਲੇਖਾ ਕੱਢਣ ਲਈ ਹੈ। ਭੁਲੇਖਾ ਕਦੋਂ ਪੈਂਦਾ? ਜਦੋਂ ਮੇਰਾ ਮਨ ਗੁਰੂ ਦੇ ਪਾਸੋਂ ਹਟ ਕੇ ਤੇ ਦੂਜੇ ਪਾਸੇ ਲੱਗ ਜਾਂਦਾ।
ਹਰ ਗੁਰਦੁਆਰੇ 'ਚ, ਸੰਗਤ ਦੇ ਵਿੱਚ, ਇੰਡੀਵਿਜੂਅਲੀ, ਪਰਿਵਾਰ ਦੇ ਵਿੱਚ ਇਹ ਚੌਥੀ ਅਸ਼ਟਪਦੀ ਦਾ ਲਾਸਟ ਪਦਾ ਜਿਹੜਾ ਹੈ, ਇਹ ਪੜ੍ਹਿਆ ਜਾਂਦਾ ਹੈ ਆਲਵੇਜ਼। ਪ੍ਰੋਬਲਮ ਇਹ ਹੈ ਕਿ ਮੈਂ ਕਦੀ ਗੁਰਬਾਣੀ ਨੂੰ ਸਮਝਿਆ ਨਹੀਂ। ਇੱਥੇ ਮੈਂ ਮਾਰ ਖਾਧੀ ਹੈ। ਵਿਸ਼ੇ ਬੜੇ ਬੜੇ ਲੰਬੇ ਹੁੰਦੇ ਨੇ ਤੇ ਦੋ ਹੀ ਤਰੀਕੇ ਹੁੰਦੇ ਨੇ ਕਿ ਜੇ ਕਿਧਰੇ ਮੈਂ ਸਾਰੀਆਂ ਗੱਲਾਂ ਨੂੰ ਇੱਕੋ ਥਾਂ ਤੇ ਕਰਨਾ ਸ਼ੁਰੂ ਕਰ ਦਿਆਂ ਤੇ ਜਿਹੜੀ ਵੀਡੀਓ ਹੈ ਲੰਬੀ ਹੋ ਜਾਂਦੀ ਹੈ। ਸੋ ਕੋਸ਼ਿਸ਼ ਹੁੰਦੀ ਹੈ ਕਿ ਜਾਂ ਦੋ ਹਿੱਸਿਆਂ 'ਚ ਤੇ ਜਾਂ ਇੱਕੋ ਹਿੱਸੇ 'ਚ ਗੱਲ ਜਿਹੜੀ ਹੈ ਮੁਕਾਈ ਜਾਵੇ ਤੇ 25 ਤੋਂ 30 ਮਿੰਟ ਤੋਂ ਉੱਤੇ ਨਾ ਜਾਇਆ ਜਾਏ। ਕੋਸ਼ਿਸ਼ ਇਹ ਵੀ ਕਰ ਰਿਹਾ ਮੈਂ ਕਿ ਸਮੇਂ ਨੂੰ ਘਟਾਉਣ ਦੀ, ਪਰ ਜਿੱਦਾਂ ਕੋਸ਼ਿਸ਼ ਹੈਗੀ ਆਪਣੀ ਸਿਰਫ। I'm not saying that I will be able to do it, because I think that I don't justify the matter. ਇੱਦਾਂ ਲੱਗਦਾ ਵੀ ਇਨਜਸਟਿਸ ਜਿਹੀ ਹੋ ਗਈ ਥੀਮ ਦੇ ਨਾਲ, ਗੱਲ ਦੇ ਨਾਲ। ਖੈਰ, ਹੁਣ ਜਦੋਂ ਮੈਂ ਪੜ੍ਹਦਾ ਤੂ ਠਾਕੁਰ ਤੇ ਤੁਮ ਪੈ ਅਰਦਾਸ, ਮੈਂ ਹਰ ਇੱਕ ਆਪਣੀ ਗੱਲ ਨੂੰ, I should walk my talk. ਇਹ ਜ਼ਰੂਰੀ ਹੈ ਮੇਰੇ ਲਈ। ਮੈਂ ਜੋ ਕੁਝ ਕਹਿ ਰਿਹਾ, I should mean it. ਦੁਨਿਆਵੀ ਬੰਦਿਆਂ ਵਾਂਗੂ ਮੈਂ ਨਹੀਂ ਗੱਲ ਕਰ ਰਿਹਾ। ਖਿਆਲ ਰਹੇ ਕਿ ਇਹ ਅੰਦਰ ਦੀ ਗੱਲ, ਮਨ ਦੇ ਤਲ ਦੀ ਗੱਲ ਹੈ। ਆਮ ਤੌਰ ਤੇ ਮੈਂ ਕਿੱਦਾਂ ਸਮਝਦਾ ਕਿ ਕਿਸੇ ਕੋਲੋਂ ਕੋਈ ਗੱਲ ਮੰਗਣੀ ਹੋਵੇ ਤੇ ਉਹ ਗੁਰੂ ਬਿਨਾ ਗਤ ਨਹੀਂ ਤੇ ਸ਼ਾਹ ਬਿਨਾ ਪਤ ਨਹੀਂ। ਪਰ ਇੱਥੇ ਮੇਰਾ ਗੁਰੂ ਸਦ ਸੁਣਦਾ, ਸਦ ਵੇਖਦਾ ਹੈ। ਇਸ ਡਰ ਦੇ ਨਾਲ ਕਦੀ ਮੈਂ ਗੱਲ ਕੀਤੀ ਹੈ ਗੁਰੂ ਦੇ ਨਾਲ? ਗੁਰੂ ਨਾਲ ਗੱਲ ਕਰਨ ਦਾ ਮਤਲਬ ਗਾਉਣਾ, ਪੜ੍ਹਨਾ ਤੇ ਸੁਣਨਾ, ਕਨਵਰਸੇਸ਼ਨ। ਜਦੋਂ ਮੈਂ ਕਹਿਣਾ ਤੂੰ ਠਾਕੁਰ, ਤੁਮ ਪੈ ਅਰਦਾਸ, ਤੂੰ ਮੇਰਾ ਠਾਕੁਰ ਮੈਨੇ ਮਾਲਕ, ਤੂੰ ਮੇਰਾ ਮਾਲਕ ਹੈ ਤੇ ਮੇਰੀ ਤੇਰੇ ਕੋਲ ਬੇਨਤੀ ਹੈ। ਇਹਦਾ ਮਤਲਬ ਮੈਂ ਮਾਲਕ ਤੋਂ ਬਗੈਰ ਹੋਰ ਕਿਸੇ ਨੂੰ ਬੇਨਤੀ ਨਹੀਂ ਕਰ ਸਕਦਾ, ਮੈਨੂੰ ਨਹੀਂ ਕਰਨੀ ਚਾਹੀਦੀ।
ਤੇ ਸਾਡੀ, ਮੇਰੀ ਇੱਕੋ ਹੀ ਗੱਲ ਹੈ। ਮੈਂ ਆਪਣੀ ਗੱਲ ਕਰਾਂ। ਜੀਉ ਪਿੰਡ ਸਭ ਤੇਰੀ ਰਾਸ। ਮੇਰਾ ਇਹ ਸਰੀਰ ਤੇ ਮੇਰਾ ਜੀ, ਮੇਰੀ ਜਿੰਦ, ਇਹ ਤੂੰ ਹੀ ਮੈਨੂੰ ਦਿੱਤਾ ਹੈ, ਇਹ ਤੇਰੀ ਬਖਸ਼ਿਸ਼ ਹੈ, ਤੇਰੀ ਰਾਸ, ਤੂੰ ਇਹਦਾ ਮਾਲਕ ਹੈ। ਤੇ ਤੁਮ ਮਾਤ, ਮੈਂ ਸਿਰਫ ਅੱਖਰੀ ਮਾਇਨਾ ਲੈ ਰਿਹਾ ਪਹਿਲੇ। ਤੁਮ ਮਾਤ ਪਿਤਾ ਤੇ ਹਮ ਬਾਰਿਕ ਤੇਰੇ। ਪਲੂਰਲ ਫਾਰਮ ਚ ਵੀ ਇਹ ਤੇ ਹਮ ਮੇਰੇ, ਮੈਂ ਵੀ ਕਹਿ ਸਕਦਾ ਮੈਂ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਜਿੱਦਾਂ ਕਹੀਦਾ ਹੈ। ਅਸੀਂ ਸਾਰੇ ਤੇਰੇ ਬੱਚੇ ਹਾਂ, ਤੂੰ ਸਾਡਾ ਮਾਤਾ ਹੈ, ਪਿਤਾ ਹੈ। ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਤੇਰੀ ਬਖਸ਼ਿਸ਼ ਦੇ ਵਿੱਚ ਬੜੇ ਸੁੱਖ ਨੇ। ਜੇ ਤੇਰੀ ਨਜ਼ਰ ਸਵੱਲੀ ਹੋ ਜਾਏ, ਮਿਹਰ ਦੀ ਨਜ਼ਰ ਰਵੇ, ਤੇ ਮੇਰੀ ਤੇ ਮੌਜਾਂ ਹੀ ਬੜੀਆਂ ਨੇ। ਹੁਣ ਇੱਥੇ ਸੁੱਖ ਜਿਹੜਾ ਹੈ, ਸੁੱਖ ਤੇ ਦੁੱਖ ਬਹੁਤੇ ਕਰਕੇ ਮੈਂ ਸਮਝਣਾ ਚਾਹਨਾ ਆਤਮਕ। ਦੁਨਿਆਵੀ ਸੁੱਖ ਦੁੱਖ ਨਹੀਂ, ਉਹ ਸੁੱਖ ਦੁੱਖ ਆਂਦੇ ਜਾਂਦੇ ਨੇ। ਸੁੱਖ ਦੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਕੋਇ ਨਾ ਜਾਣੇ ਤੁਮਰਾ ਅੰਤ, ਕੋਈ ਨਹੀਂ ਜਾਣਦਾ ਤੂੰ ਕਿੱਡਾ ਵੱਡਾ ਹੈ, ਕਿੰਨਾ ਤੇਰਾ ਅੰਤ ਹੈ। ਅੰਤ ਨਾ ਪਾਰਾਵਾਰ, ਗਹਿਰ ਗੰਭੀਰਾ, ਕੋਈ ਨਾ ਜਾਣੇ ਤੇਰਾ ਕੇਤਾ ਕੇਵਡ ਚੀਰਾ, ਤੇਰਾ ਪਸਰਿਆ ਕਿੰਨਾ ਕੁ ਹੋਇਆ। ਉੱਚੇ ਤੇ ਉੱਚਾ ਭਗਵੰਤ, ਤੂੰ ਇੰਨਾ ਵੱਡਾ ਹੈ ਕਿ ਕੋਈ ਵੀ ਜਿਹਨੂੰ ਮੈਂ ਵੱਡਾ ਸਮਝਦਾ, ਉਹਦੇ ਤੋਂ ਵੀ ਤੂੰ ਵੱਡਾ ਹੈ। ਉੱਚੇ ਤੇ ਉੱਚਾ। ਮੈਂ ਪੇਖਿਓ ਰੀ ਉੱਚਾ, ਮੋਹਨ ਸਭ ਤੇ ਉੱਚਾ। ਸਗਲ ਸਮਗਰੀ ਤੁਮਰੈ ਸੂਤਰ ਧਾਰੀ। ਹੁਣ ਸੂਤਰ ਧਾਰੀ ਮੀਨਸ ਤੇਰੇ ਹੁਕਮ ਦੇ ਵਿੱਚ ਪਰੋਤੇ ਹੋਏ ਨੇ ਸਗਲ ਸਮਗਰੀ ਪਦਾਰਥ। Excuse me. ਕਿਉਂਕਿ ਹੁਕਮ ਸਾਰਿਆਂ ਤੋਂ ਵੱਡਾ ਹੈ ਤੇ ਤੇਰੇ ਹੁਕਮ ਦੇ ਵਿੱਚ ਸਾਰੀ ਸ੍ਰਿਸ਼ਟੀ ਹੈ, ਇਸ ਕਰਕੇ ਸਾਰੇ ਪਦਾਰਥ ਵੀ ਉਹਦੇ 'ਚ ਹੀ ਨੇ। ਤੁਮ ਤੇ ਹੋਏ ਸੋ ਆਗਿਆਕਾਰੀ।
ਸਾਰੇ ਪਦਾਰਥ, ਸਾਰੀ ਸ੍ਰਿਸ਼ਟੀ ਤੇਰੇ ਹੁਕਮ 'ਚ ਤੁਰਦੀ ਪਈ। ਤੁਮਰੀ ਗਤ ਮਿਤ ਤੁਮ ਹੀ ਜਾਨੀ। ਹੁਣ ਤੇਰੀ ਮਰਿਆਦਾ ਕੀ ਏ, ਤੇਰਾ ਪਸਾਰਾ ਕਿੱਡਾ ਕੁ ਏ, ਤੂੰ ਕਿੰਨਾ ਕੁ ਵੱਡਾ ਹੈ, ਇਹ ਸਾਨੂੰ ਨਹੀਂ ਪਤਾ ਲੱਗ ਸਕਦਾ। ਕੇਵਡ ਵੱਡਾ ਡੀਠਾ ਹੋਇਐ, ਸੁਣ ਵੱਡਾ ਆਖੈ ਸਭ। ਅਸੀਂ ਤੇ ਸੁਣ ਕੇ ਵੱਡਾ ਕਹਿ ਸਕਦੇ। ਨਾਨਕ ਦਾਸ ਸਦਾ ਕੁਰਬਾਨ। ਹੁਣ ਆਪਾਂ ਇਹਨੂੰ, ਮੈਂ ਅਰਦਾਸ ਕਰਨ ਆ ਗਿਆ, ਮੈਂ ਕਿਹਾ ਜੀ ਕਿ ਤੂੰ ਠਾਕੁਰ। ਹੁਣ ਮੈਂ ਇਹਨੂੰ ਦੇਖਣਾ ਕੀ ਹੈ ਕਿ ਮੇਰਾ ਕਿਰਦਾਰ ਕਿਹੋ ਜਿਹਾ ਹੈ, ਦੁਨਿਆਵੀ ਪੱਧਰ ਤੇ ਮੈਂ ਕਿੱਦਾਂ ਗੱਲਾਂ ਕਰਦਾ ਵਾਂ ਇਸ ਤਰ੍ਹਾਂ ਦੀਆਂ ਕਿ ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ। ਆਪਾਂ ਹੁਣੇ ਗੱਲ ਕੀਤੀ ਸੀ ਕਿ ਜਿਹਦੇ ਕੋਲੋਂ ਮਤਲਬ ਹੈ ਨਾ, ਉਹਨੂੰ ਮੱਖਣ ਲਗਾ ਲਓ, ਚਾਪਲੂਸੀ ਕਰ ਲਓ, ਤੇ ਜਦੋਂ ਮਤਲਬ ਨਹੀਂ ਹੈ ਤੇ ਕੋਠਾ ਉਸਰਿਆ ਤੇ ਤਰਖਾਣ ਵਿਸਰਿਆ। ਇਹ ਮੇਰਾ ਕਿਰਦਾਰ ਹੈ। ਪਰ ਰੱਬ ਜੀ ਨੇ ਤੇ ਮੈਨੂੰ ਇਹ ਨਹੀਂ ਕਿਹਾ। ਮੈਨੂੰ ਤੇ ਇੱਥੇ ਤੱਕ ਵੀ ਕਿਹਾ ਏ ਕਿ ਕਿਆ ਮੂੰਹ ਲੈ ਕੀਚੈ ਅਰਦਾਸ, ਪਾਪ ਪੁੰਨ ਦੋਏ ਸਾਖੀ ਪਾਸ। ਮੈਂ ਤੇਰੇ ਕੋਲ ਬੇਨਤੀ ਕਿਹੜੇ ਮੂੰਹ ਨਾਲ ਕਰਾਂ? ਤੇਰਾ ਹੁਕਮ ਤੇ ਮੈਂ ਕੋਈ ਮੰਨਿਆ ਨਹੀਂ, ਤੇਰੀ ਗੱਲ ਤੇ ਮੈਂ ਕੋਈ ਮੰਨੀ ਨਹੀਂ। ਮੈਂ ਤੇ ਇਹੋ ਜਿਹੇ ਕਿਰਦਾਰ ਦਾ ਮਾਲਕ ਹਾਂ, ਡੱਕਾ ਤੋੜਨਾ ਨਹੀਂ, ਨਾਂਹ ਕਰਨੀ ਨਹੀਂ। ਉਂਝ ਮੈਂ ਕਹਿਣਾ ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਤੇ ਮੈਂ ਇਹੋ ਜਿਹਾ ਚਲਾਕ ਹਾਂ ਕਿ ਮੈਂ ਕਹਿਣਾ ਕਿ ਪਾਤਸ਼ਾਹ, ਅੱਜ ਮੈਂ ਚੋਰ ਹਾਂ ਪ੍ਰੋਫੈਸ਼ਨਲੀ, ਤੇ ਅੱਜ ਕੋਈ ਚੰਗਾ ਮਾਲ ਮੇਰੇ ਹੱਥ ਲਗਵਾਈਂ, ਕਿਉਂਕਿ ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ। ਪਾਤਸ਼ਾਹ, ਮੈਂ ਕਾਤਲ ਹਾਂ ਤੇ ਮੈਨੂੰ ਕੋਈ ਬਿਲਕੁਲ ਬਚਾ ਕੇ, ਕੋਈ ਨਾ ਦੇਖੇ ਤੇ ਮੈਂ ਆਪਣਾ ਕਾਰਾ ਕਰਕੇ ਆ ਜਾਵਾਂ ਏਦਾਂ। ਜਾਂ ਜਦੋਂ ਮੈਂ ਇਹ ਕਹਿਣਾ ਕਿ ਤੇਰੇ ਕੋਲ ਮੈਂ ਅਰਦਾਸ ਕਰਾਂ, ਬਿਨਤੀ ਕਰਨ ਜਨ ਆਇਓ, ਕਰ ਆਸਾ ਆਇਓ ਪ੍ਰਭ ਮੰਗਨ, ਤੁਮ ਪੇਖਤ ਸ਼ੋਭਾ ਮੇਰੇ ਆਂਗਨ। ਅਰਦਾਸ ਕਰੀ ਪ੍ਰਭ ਆਪਣੇ ਆਗੈ, ਸੁਨ ਸੁਨ ਜੀਵਾਂ ਤੇਰੀ ਬਾਣੀ। ਇਹ ਕੀਤੀ ਅਰਦਾਸ ਮੈਂ? ਦੁੱਧ ਪੁੱਤ ਘਿਓ, ਬਕਟ ਲਿਸਟ, ਲਾਂਡਰੀ ਲਿਸਟ, ਇਹ ਮੈਂ ਸਾਰੀ ਤੈਨੂੰ ਦਿੰਦਾ।
ਪਰ ਮੈਂ ਇਹ ਵੀ ਕਦੀ ਕਿਹਾ ਕਿ ਮੈਨੂੰ ਨਾਮ ਦਾਨ ਦੇ ਦੇ? ਮੰਗਣਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ। ਸਾ ਮਤ ਦੇਹੋ ਦਿਆਲ ਪ੍ਰਭ, ਜਿਤ ਤੁਮੈ ਅਰਾਧਾਂ। ਮੰਗਿਆ? ਹੁਣ ਮੈਂ ਸੋਚਾਂ, ਜੇ ਮੇਰੀ ਬਿਰਤੀ ਮੈਨੂੰ ਮਾਲਕ ਨੇ ਰਹਿਮਤ ਕਰ ਦਿੱਤੀ ਤੇ ਮੈਂ ਹਰ ਵੇਲੇ ਉਹਨੂੰ ਅਰਾਧਦਾ ਪਿਆ, ਇਹਦਾ ਮਤਲਬ ਤੂੰ ਤੂੰ ਕਰਤਾ ਤੂੰ ਹੋ ਗਿਆ ਵਾਂ, ਮੁਝ ਮਹਿ ਰਹਾ ਨਾ ਹੂੰ ਹੋ ਗਿਆ, ਕਿਉਂਕਿ ਮੈਂ ਹਰ ਵੇਲੇ ਤੇ ਉਹਦੀਆਂ ਗੱਲਾਂ ਕਰੀ ਜਾਂਦਾ। ਤੇ ਮੈਂ ਉਹੋ ਜਿਹਾ ਬੱਚਾ ਕਦੋਂ ਬਣਿਆ ਜਿਹਨੂੰ ਗੁਣ ਗਾਣਾ, ਮੈਨੂੰ ਸਾਰੀਆਂ ਗੱਲਾਂ ਦਾ ਪਤਾ ਹੈ ਕਿ ਕਿਹੜੇ ਕਿਹੜੇ ਅਲਫਾਜ਼, ਗਰੁੱਪ ਆਫ ਵਰਡਸ ਮੈਂ ਕਿੱਥੇ ਕਿੱਥੇ ਵਰਤਣੇ ਨੇ, ਕਿਹੜਾ ਕਿਹੜਾ ਐਕਸਪ੍ਰੈਸ਼ਨ ਹੈ। ਪਰ ਮੈਂ ਕਹਿੰਦਾ ਜੀ ਗੁਣ ਕਿੱਦਾਂ ਗਾਵਾਂ, ਤੈਨੂੰ ਕਿੱਦਾਂ ਸਲਾਹਾਂ, ਤੇਰਾ ਧਿਆਨ ਕਿੱਦਾਂ ਧਰਾਂ, ਮਾਲਕ ਜੀ ਮੈਨੂੰ ਤੇ ਸਮਝ ਹੀ ਨਹੀਂ। ਤੇ ਉਂਝ ਮੈਂ ਕਹਿੰਦਾ ਮੈਂ 12 ਬਾਗਾਂ ਦਾ ਤੋਤਾ ਵਾਂ, ਪਰ ਹੈਗਾ ਮਸਤੋਲਾ ਵਾਂ। ਜਦੋਂ ਗੱਲ ਤੈਨੂੰ ਧਿਆਣ ਦੀ ਆਵੇ ਤੇ ਮੈਨੂੰ ਨਹੀਂ ਪਤਾ, ਤੇ ਜਦੋਂ ਦੁਨਿਆਵੀ ਪੱਧਰ ਤੇ ਮੈਂ ਕਿਸੇ ਗੱਲ ਨੂੰ ਧਿਆਉਣਾ ਹੋਵੇ ਤੇ ਮੈਂ ਧਿਆਈ ਜਾਂਦਾ। ਮੈਂ ਆਪਣੇ ਨਿਆਣੇ ਦਾ ਵਿਆਹ ਰੱਖ ਲਿਆ ਅਗਲੇ ਸਾਲ, ਤੇ ਹਰ ਰੋਜ਼ ਹੁਣ ਤੋਂ ਹੀ ਉਹਦਾ ਧਿਆਨ ਸ਼ੁਰੂ ਹੋ ਜਾਂਦਾ। ਉੱਥੇ ਮੈਂ ਇਹ ਕਰਾਂਗਾ, ਉੱਥੇ ਇਹ ਕਰਾਂਗਾ, ਸ਼ਾਪਿੰਗ ਇੱਥੇ ਕਰਾਂਗਾ, ਉੱਥੇ ਕਰਾਂਗਾ। ਤੇ ਜੇ ਕਿਧਰੇ ਨੇੜੇ ਕਲੋਜ਼ ਫਿਊਚਰ ਦੇ ਵਿੱਚ ਰੱਖ ਲਿਆ ਹੋਵੇ ਤੇ ਫਿਰ ਤੇ ਮੇਰਾ ਸਿਮਰਨ ਹੀ ਉਹ ਚੱਲ ਪੈਂਦਾ ਹਰ ਵੇਲੇ, ਉੱਠਦਿਆਂ ਬਹਿੰਦਿਆਂ। ਸੋ ਮੈਂ ਇਹ ਨਹੀਂ ਕਹਿ ਸਕਦਾ ਕਿ ਮੈਨੂੰ ਨਹੀਂ ਪਤਾ ਕਿ ਮਾਲਕ ਜੀ ਮੈਨੂੰ ਤੇਰਾ ਧਿਆਨ ਨਹੀਂ ਧਰਨਾ ਆਉਂਦਾ। ਝੂਠ। ਮੈਂ ਉਸੇ ਸਟੇਜ ਤੋਂ ਲੰਘਿਆ ਕਿ ਅਸੀਂ ਛੋਟੇ ਹੁੰਦੇ ਸਾਂ ਤੇ ਬਾਪੂ ਜੀ ਨੇ ਕਹਿ ਦਿੱਤਾ, ਹਾਂ, ਅਸੀਂ ਹੁਣ ਇਸ ਉਮਰ 'ਚ ਵੀ ਕਿ ਪੋਤਰੇ ਨੂੰ ਕਹਿ ਦਈਏ ਵੀ ਚੱਲ ਤੈਨੂੰ, ਛੋਟਾ ਨਿਆਣਾ, ਉਹਨੂੰ ਕਹਿੰਦੇ ਆ ਚੱਲ ਤੈਨੂੰ ਨਾ ਆਉਂਦੀ ਵਕੇਸ਼ਨ 'ਚ ਡਿਜ਼ਨੀਲੈਂਡ ਲੈ ਕੇ ਜਾ। ਉਹਨੂੰ ਪਤਾ ਨਹੀਂ ਹੈ, ਵਿਚਾਰਾ 4-5 ਸਾਲ ਦਾ, ਉਹਨੂੰ ਨਹੀਂ ਪਤਾ ਵੀ ਵਕੇਸ਼ਨ ਕਦੋਂ ਆਣੀ, ਉਹਨੂੰ ਨਹੀਂ ਪਤਾ ਦਿਨਾਂ ਦਾ ਕੀ ਹਿਸਾਬ ਕਿਤਾਬ ਹੈ। ਉਹ ਰੋਜ਼ ਸਵੇਰੇ ਤਿਆਰ ਹੋਣ ਲੱਗਿਆ ਮਾਂ ਨੂੰ ਪੁੱਛਦਾ, ਮਾਂ, ਅਸੀਂ ਡਿਜ਼ਨੀਲੈਂਡ ਕਦੋਂ ਜਾਵਾਂਗੇ? ਉਹ ਕਹਿੰਦੀ, ਤੈਨੂੰ ਪਾਪਾ ਨੇ ਕਿਹਾ ਸੀ ਵਕੇਸ਼ਨ 'ਚ। ਵਕੇਸ਼ਨ ਕਦੋਂ ਆਏਗੀ? ਕਹਿੰਦੀ, ਤੈਨੂੰ 15 ਦਿਨਾਂ 'ਚ ਆਏਗੀ। 15 ਦਿਨ ਕਦੋਂ ਹੋਣਗੇ?
ਉਹਦੀ ਦੁਨੀਆ ਹੀ ਨਹੀਂ ਹੈਗੀ ਇਹੋ ਜਿਹੀ। ਸਕੂਲੋਂ ਚੱਕਦੀ ਆਂ, ਮਾਂ ਚੱਕਦੀ ਏ, ਤਾਂ ਇਹੀ ਸਵਾਲ, ਘਰ ਆਂਦਾ ਤਾਂ ਇਹੀ ਸਵਾਲ, ਭਲਕੇ ਤਿਆਰ ਹੋਣ ਲੱਗਦਾ ਫੇਰ ਇਹੀ ਸਵਾਲ। ਤੇ ਫੇਰ ਹਾਰ ਕੇ ਜਿਹੜੀ ਮਾਂ ਏ, ਉਹ ਪਿਓ ਨੂੰ ਕਹਿੰਦੀ ਏ, "ਇਹ ਕੀ ਇਹਨੂੰ ਲਾਰਾ ਜਿਹਾ ਲਾ ਤਾ ਜੇ, ਤੇ ਉਹੀ ਡਿਜ਼ਨੀਲੈਂਡ ਦੇ ਗੁਣ ਗਾਈ ਜਾਂਦਾ ਏ।" ਕੋਈ ਵੀ ਦੁਨਿਆਵੀ ਲੋੜ, ਸੋਚ, ਕੰਮ ਜਿਹੜਾ ਮੈਨੂੰ ਮਨ ਭਾਉਂਦਾ ਹੋਵੇ ਨਾ, ਫੋਰਨ ਟ੍ਰਿਪ ਲਗਾਣਾ ਹੈ, ਐਨੀਥਿੰਗ, ਮੈਂ ਉਹਦੇ ਗੁਣ ਗਾਣੇ ਜਾਣਦਾ। ਤੇ ਪਰ ਜਦੋਂ ਮੈਨੂੰ ਆਂਦਾ ਤੇਰੇ ਗੁਣ ਗਾਵਾਂ ਦੇ ਬੁਝਾਈ, ਜੈਸੇ ਸਾਚ ਮੈਂ ਰਹੂੰ ਰਜ਼ਾਈ, ਤੇ ਮੈਂ ਕਹਿਣਾ ਮੈਨੂੰ ਨਹੀਂ ਆਂਦੇ। ਉੱਥੇ ਮੈਂ ਮਸਤੋਲਾ ਬਣ ਜਾਂਦਾ, ਬਗਲੋਲ ਬਣ ਜਾਂਦਾ। ਇਹ ਧੋਖਾ ਕਿਹਨੂੰ ਦੇ ਰਿਹਾ ਮੈਂ? ਤੇ ਜੇ ਮੈਂ ਧੋਖਾ ਦੇ ਰਿਹਾ ਤੇ ਕੀ ਜੀਉ ਪਿੰਡ ਤੇਰੇ ਕੋਲ ਦੇ ਦਿੱਤਾ ਮੈਂ? ਇਹ ਰੀਅਲਾਈਜ਼ ਕਰ ਰਿਹਾ ਕਿ ਇਹ ਮਨ ਵੀ ਤੇਰਾ ਹੈ, ਇਹ ਸਰੀਰ ਵੀ ਤੇਰਾ ਹੈ, ਇਹ ਜਿੰਦ ਵੀ ਤੇਰੀ ਹੈ। ਮੈਂ ਮੱਥਾ ਤੇ ਬਹੁਤ ਵਾਰੀ ਟੇਕਿਆ ਹੈ, ਪਰ ਇੱਥੇ ਮੇਰਾ ਮਨ ਵੀ ਬੈਠਾ ਸੀ, ਦਿਮਾਗ ਵੀ ਹੈਗਾ ਸੀ, ਉਹ ਨਹੀਂ ਮੈਂ ਕਦੀ ਦਿੱਤਾ। ਇੱਥੇ ਮਰਿਆ ਮੈਂ। ਮੇਰਾ, ਦੂਜੇ ਅੱਖਰਾਂ 'ਚ, ਮੇਰਾ ਮੱਥਾ ਟਿਕਿਆ ਨਹੀਂ, ਮੈਂ ਮੱਥਾ ਟੇਕਿਆ ਬੜਾ ਏ। ਜੀਉ ਪਿੰਡ ਸਭ ਤੇਰੀ ਰਾਸ, ਤੂੰ ਮਾਤ ਪਿਤਾ। ਜੇ ਤੂੰ ਮੇਰਾ ਪਿਓ ਹੈ ਤੇ ਮਾਂ ਹੈ, ਤੂੰ ਮੇਰਾ ਬੰਧਵ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਾਉ ਕੇਹਾ ਕਾਢਾ ਜੀਉ। ਤੇ ਕੀ ਮੈਂ ਇਸ ਗੱਲ ਤੇ ਭਰੋਸਾ ਕੀਤਾ ਕਿ ਰੱਬ ਹੈਗਾ, ਤੂੰ ਹੈ, ਸਭ ਤੇਰੀ ਰਜ਼ਾ ਹੈ? ਪਤਾ ਨਹੀਂ। ਮੈਂ ਤੇਰਾ ਬੱਚਾ ਵਾਂ, ਤੂੰ ਮੇਰਾ ਮਾਂ ਤੇ ਪਿਓ ਹੈ, ਤੇ ਮੈਂ ਜਿੰਨੇ ਵੀ ਦੁਨਿਆਵੀ ਸੁੱਖ ਲਏ ਹੋਏ ਨੇ, ਇਹ ਵੀ ਤੇਰੀ ਕਿਰਪਾ ਦੇ ਨਾਲ ਨੇ, ਤੇ ਜਿਹੜੇ ਮੈਂ ਆਤਮਿਕ ਸੁੱਖ ਲੈਣੇ ਹੈ, ਉਹ ਵੀ ਤੇਰੀ ਕਿਰਪਾ ਤੋਂ ਬਗੈਰ ਨਹੀਂ ਲੈ ਸਕਦਾ। ਪਰ ਦੁਨਿਆਵੀ ਸੁੱਖਾਂ ਵਿੱਚ ਵੀ, ਆਤਮਿਕ ਸੁੱਖਾਂ ਵਿੱਚ ਵੀ ਨਿਰਾ ਮੰਗਣਾ, ਬੇਨਤੀ ਪੂਰੀ ਨਹੀਂ ਹੈ, ਬੇਨਤੀ ਸਲੈਸ਼ ਕਰਮ ਜ਼ਰੂਰ ਹੈਗਾ।
ਮੈਂ ਆਪਣੀ ਮਾਂ ਨੂੰ ਕਿਹਾ, ਮਾਤਾ ਮੈਨੂੰ ਰੋਟੀ ਦੇ ਦੇ, ਮਾਂ ਨੇ ਰੋਟੀ ਪਰੋਸ ਕੇ ਦੇ ਦਿੱਤੀ ਏ ਤੇ ਮੈਂ ਰੱਜ ਜਾਵਾਂਗਾ? ਜਿਹਨੂੰ ਗੋਰੇ ਕਹਿੰਦੇ ਆ ਵੀ difference between cup and lip. ਹੱਥ ਨਾਲ ਮੈਨੂੰ ਇਹ ਯਤਨ ਕਰਨਾ ਪਏਗਾ, ਇਹ ਐਫਰਟ, ਇਹ ਕਰਮ ਹੈ ਮੇਰਾ। ਹਰ ਅਰਦਾਸ ਦੇ ਮਗਰ ਜੇ ਮੇਰਾ ਕਰਮ ਫਾਲੋ ਅਪ ਨਹੀਂ ਹੈ ਤੇ ਮੇਰੀ ਅਰਦਾਸ ਨਹੀਂ ਸੁਣੀ ਜਾਣੀ, ਕਿਉਂਕਿ ਉਹਨੇ ਬਖਸ਼ਿਸ਼ ਕਰ ਦਿੱਤੀ। ਮਾਂ ਕੋਲੋਂ ਮੈਂ ਪੈਸੇ ਲਏ ਕਿ ਮੈਂ ਬਾਜ਼ਾਰ ਜਾਣਾ ਹੈ, ਆਈਸਕ੍ਰੀਮ ਖਾਣੀ ਹੈ, ਮਾਂ ਨੇ ਮੇਰੀ ਜੇਬ 'ਚ ਪੈਸੇ ਪਾ ਦਿੱਤੇ ਹੈ ਤੇ ਮੈਂ ਬੈਠਾ ਉੱਥੇ। ਨਾ ਮੈਂ ਬਾਜ਼ਾਰ ਜਾਵਾਂ, ਨਾ ਮੈਂ ਆਈਸਕ੍ਰੀਮ ਖਾਵਾਂ, ਪਰ ਫੇਰ ਮੈਂ ਇਹੋ ਜਿਹਾ ਅਕਿਰਤ ਘਾਣਾ ਕਿ ਮੈਂ ਫੇਰ ਮਾਂ ਨੂੰ ਦੋਸ਼ ਦਿੰਨਾ ਕਿ ਮਾਤਾ ਨੇ ਮੇਰਾ ਕੰਮ ਨਹੀਂ ਕੀਤਾ, ਮੇਰੀ ਆਖੇ ਨਹੀਂ ਲੱਗੀ। ਜਦ ਕਿ ਕਹਿਣਾ ਮੈਨੂੰ ਇਹ ਚਾਹੀਦਾ ਸੀ, ਮੈਂ ਮਾਤਾ ਵਾਲਾ ਕੰਮ ਨਹੀਂ ਕੀਤਾ, ਇਸ ਕਰਕੇ ਮੇਰਾ ਕੰਮ ਹੋਇਆ ਨਹੀਂ। ਅਰਦਾਸ ਨੂੰ ਅਸੀਂ ਬੜਾ ਵੱਡਾ ਭੁਲੇਖਾ ਬਣਾ ਲਿਆ। ਹੁਣ ਮੈਂ ਸਾਰੀ ਉਮਰ ਪੜ੍ਹਿਆ ਨਹੀਂ, ਸਾਰੇ ਸਾਲ ਪੜ੍ਹਿਆ ਨਹੀਂ ਮੈਂ, ਤੇ ਸਾਲ ਦੇ ਅਖੀਰ ਤੇ ਮੈਂ ਅਰਦਾਸਾਂ ਕਰਾਵਾਂ, ਅਖੰਡ ਪਾਠ ਕਰਾਵਾਂ, ਬੇਨਤੀਆਂ ਕਰਾਂ, ਪ੍ਰਸ਼ਾਦ ਕਰਾਵਾਂ, ਸੁੱਖਾਂ 40 ਦਿਨ, ਚੁਪਹਿਰੇ ਦੁਪਹਿਰੇ, ਕੀ ਮੈਂ ਪਾਸ ਹੋ ਜਾਵਾਂਗਾ? ਜੇ ਮੇਰਾ ਬੱਚਾ ਮੈਨੂੰ ਇਹ ਕਵੇ, ਜਿਹੜਾ ਕਿ ਮੇਰਾ ਪੋਤਰਾ ਮੈਨੂੰ ਕਹੇ ਕਿ ਦੇਖ ਬਾਪੂ, ਮੈਂ ਜੋ ਕਰ ਰਿਹਾ ਮੈਨੂੰ ਕਰਨ ਦੇ, mind your own business, ਮੈਂ ਸਾਰਾ ਸਾਲ ਜੋ ਕਰਾਂ ਸੋ ਕਰਾਂ, ਅਖੀਰ 'ਚ ਜਾ ਕੇ ਮੈਂ ਅਰਦਾਸ ਕਰ ਲਾਂਗਾ, ਤੇ ਮੈਂ ਮੰਨ ਲਾਂਗਾ ਉਹਦੀ ਗੱਲ? Would I believe him? ਕਿਉਂਕਿ ਮੇਰਾ ਅਰਦਾਸ ਤੇ ਫੇਥ ਬੜਾ ਹੈ। ਇੱਥੇ ਹੀ ਬਸ ਭੁਲੇਖਾ ਹੀ ਇਹ ਹੈਗਾ। ਕੋਇ ਨਾ ਜਾਣੇ ਤੁਮਰਾ ਅੰਤ, ਇਹਦੇ ਚ ਕੋਈ ਸ਼ੱਕ ਨਹੀਂ ਹੈ। ਉੱਚੇ ਤੇ ਉੱਚਾ ਭਗਵੰਤ, ਸਗਲ ਸਮੱਗਰੀ ਤੁਮਰੈ ਸੂਤਰ ਧਾਰੀ। ਇਹ ਸਾਰਾ ਕੁਝ ਤੇ ਤੇਰੇ ਹੁਕਮ 'ਚ ਹੈ। ਤੁਮ ਤੇ ਹੋਏ ਸੋ ਆਗਿਆਕਾਰੀ। ਪਰ ਤੁਮਰੀ ਗਤ ਮਿਤ ਤੁਮ ਹੀ ਜਾਣ। ਮਿੱਤ ਵੀ ਤੇਰੀ ਹੈ ਤੇ ਗਤ ਵੀ ਤੇਰੀ, ਤੈਨੂੰ ਹੀ ਪਤਾ ਹੈ, ਮੈਂ ਕਾਹਨੂੰ ਅੰਦਾਜ਼ੇ ਲਾਵਾਂ। ਜੇ ਕੋ ਖਾਇਕ ਆਖਣ ਪਾਹੇ, ਉਹ ਜਾਣੇ ਜੇਤੀਆਂ। ਜੇ ਕੋਈ ਤੇਰੀ ਤਾਰੀਫ ਕਰਨ ਵੀ ਲੱਗੇ, ਤੂੰ ਤੇ ਪਾਤਸ਼ਾਹ ਐਡਾ ਵੱਡਾ ਏਂ, ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ, ਗੁਣੀ ਗਹੀਰਾ, ਕੋਇ ਨਾ ਜਾਣੇ ਤੇਰਾ ਕੇਤਾ ਕੇਵਡ ਚੀਰਾ। ਵੱਡੇ ਮੇਰੇ ਸਾਹਿਬਾ, ਤੂੰ ਤੇ ਇੰਨਾ ਵੱਡਾ ਏਂ, ਤੂੰ ਦਰਿਆਓ ਦਾਨਾ ਬੀਨ, ਭਰੀ ਪਈ ਹੈ ਬਾਣੀ ਸਾਰੀ।
ਪਰ ਮੁੱਕਦੀ ਗੱਲ, ਅਰਦਾਸ ਦਾ ਮਾਇਨਾ ਬੇਨਤੀ। ਤੇ ਦੂਸਰਾ ਕਿ ਯਕੀਨ ਗੁਰਬਾਣੀ ਦੇ ਵਿੱਚੋਂ ਹੀ ਕੱਢਣਾ ਆਪਾਂ। ਗੁਰ ਕੀ ਬਾਣੀ ਗੁਰ ਤੇ ਜਾਤੀ। ਜਤ ਕਤ ਪੇਖਉ ਤਤ ਤਤ ਤੁਮ ਹੀ, ਮੋਹਿ ਇਹ ਵਿਸ਼ਵਾਸ ਹੋਏ ਆਇਓ। ਇਹ ਵੀ ਅਵਸਥਾ ਹੈਗੀ ਇੱਕ। ਪਰ ਇਹ ਹਰਗਿਜ਼ ਦਾ ਮਤਲਬ ਇਹ ਨਹੀਂ ਹੈ ਕਿ ਸਿਰਫ ਇਹੀ ਅਵਸਥਾ ਹੈ, ਇਹ ਵੀ ਹੈ ਕਿ ਮੈਂ ਜਿੱਧਰ ਦੇਖਦਾ ਉਧਰ ਤੂੰ ਹੀ ਨਜ਼ਰ ਆਨਾ ਹੈ ਮੈਨੂੰ। ਈਬੈ ਬੀਠਲ ਊਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਪਰ ਮੋਹਿ ਇਹ ਵਿਸ਼ਵਾਸ, ਹੁਣ ਮੈਨੂੰ ਇਹ ਯਕੀਨ ਆ ਗਿਆ ਈ ਮਾਲਕਾ, ਕਹਿ ਪਹਿ ਕਰਉ ਅਰਦਾਸ ਬੇਨਤੀ। ਮੈਂ ਬੇਨਤੀ ਕਿਹਦੇ ਕੋਲ ਕਰਾਂ? ਮੈਂ ਵੀ ਪਖੰਡ ਕਰਦਾ ਪਿਆ ਦੁਨੀਆ ਨੂੰ ਦਿਖਾਉਣ ਦੇ ਲਈ। ਲੰਬੀਆਂ ਲੰਬੀਆਂ ਅਰਦਾਸਾਂ, ਲੰਬੀਆਂ ਲੰਬੀਆਂ ਡੰਡੌਤਾਂ। ਕਹਿ ਪਹਿ ਕਰਉ ਅਰਦਾਸ ਬੇਨਤੀ, ਜੋ ਸੁਨਤੋ ਹੈ ਰਘੁਰਾਇਓ। ਜੇ ਰੱਬ ਹਰ ਵੇਲੇ ਸੁਣਦਾ ਪਿਆ, ਸਦ ਸੁਣਦਾ ਸਦ ਵੇਖਦਾ, ਸ਼ਬਦੇ ਰਹਿਆ ਭਰਪੂਰ। ਜਿਸ ਤਰ੍ਹਾਂ ਹੀ ਮੈਂ ਸ਼ਬਦ ਦੇ ਨਾਲ ਕਨੈਕਟੀਵਿਟੀ ਕਰਦਾ, ਵਨਨੈਸ ਦੇ ਡੋਮੇਨ 'ਚ ਜਾਣਾ, ਆਈਨੈਸ ਤੇ ਅਦਰਨੈਸ ਦੇ ਵਿੱਚੋਂ ਬਾਹਰ ਆ ਜਾਣਾ, ਤੇ ਉਹ ਭਰਪੂਰ ਹੈ। ਜਤ ਕਤ ਪੇਖਉ ਤਤ ਤਤ ਤੁਮ ਹੀ, ਮੋਹਿ ਵਿਸ਼ਵਾਸ ਹੋਇ ਆਇਓ, ਕਹਿ ਪਹਿ ਕਰਉ ਅਰਦਾਸ ਬੇਨਤੀ, ਜੋ ਸੁਨਤੋ ਹੈ ਰਘੁਰਾਇਓ। ਇਹ ਵੀ ਵਿਸ਼ਵਾਸ ਰੱਖਣਾ ਹੈ ਮੈਂ, ਪਰ ਜੇ ਹਾਲੇ ਮੇਰੀ ਉਹ ਅਵਸਥਾ ਨਹੀਂ ਬਣੀ, ਮੇਰੀ ਉਹ ਰੀਅਲਾਈਜੇਸ਼ਨ ਨਹੀਂ ਹੋਈ, ਅਵੇਅਰਨੈਸ ਨਹੀਂ ਹੋਈ, and if I retrospect or introspect, ਤੇ I find so many faults in me, ਬੜੀਆਂ ਊਣਤਾਈਆਂ ਨੇ, ਤੇ ਫਿਰ ਮੈਂ ਅਰਦਾਸ ਜ਼ਰੂਰ ਕਰਾਂ। ਪਰ ਅਰਦਾਸ ਕਰਨ ਦਾ ਮਤਲਬ ਇਹ ਹਰਗਿਜ਼ ਨਾ ਸਮਝਾਂ ਕਿ ਮੈਂ ਚਿੱਠੀ ਪਾ ਆਇਆ ਤੇ ਜਵਾਬ ਆਪੇ ਆ ਜਾਏਗਾ। ਮੈਂ ਅਰਦਾਸ ਕਰ ਆਇਆ ਕਿ ਮੇਰਾ ਢਿੱਡ ਭਰ ਦੇ, ਮੈਨੂੰ ਬੜੀ ਭੁੱਖ ਲੱਗੀ ਏ, ਤੇ ਰੋਟੀ ਮੇਰੇ ਸਾਹਮਣੇ ਆ ਗਈ ਏ, ਪਰ ਮੈਂ ਡੱਕਾ ਤੋੜਦਾ ਨਹੀਂ ਪਿਆ, ਗਰਾਹੀ ਤੋੜਦਾ ਨਹੀਂ ਪਿਆ। ਮੈਂ ਕਦੀ ਨਹੀਂ ਰੱਜਾਂਗਾ, ਮੈਂ ਹਮੇਸ਼ਾ ਹੀ ਭੁੱਖਾ ਰਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।